ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਜੁੜੀ ਹੋਈ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਹੈ ਕਿ ਕੈਨੇਡਾ ਦੇ ਵਿੱਚ ਇਸ ਵਾਰ G7 ਸੰਮੇਲਨ ਹੋਣ ਵਾਲਾ ਹੈ ਔਰ ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨਹੀਂ ਜਾਣਗੇ। ਕਈ ਦਿਨਾਂ ਦੀਆਂ ਚਰਚਾਵਾਂ ਚੱਲ ਰਹੀਆਂ ਸੀ, ਮੀਡੀਆ ਅਦਾਰਿਆਂ ਦੇ ਵੱਲੋਂ ਇਸ ਚੀਜ਼ ਦੀ ਪੁਸ਼ਟੀ ਕੀਤੀ ਜਾ ਰਹੀ ਸੀ, ਪਰ ਹੁਣ ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਕਿ G7 ਸੰਮੇਲਨ ਦੇ ਲਈ ਪ੍ਰਧਾਨ ਮੰਤਰੀ ਮੋਦੀ ਨੂੰ, ਯਾਨੀ ਕਿ ਭਾਰਤ ਨੂੰ, ਇਸ ਵਾਰ ਸੱਦਾ ਪੱਤਰ ਨਹੀਂ ਭੇਜਿਆ ਗਿਆ। ਇਹ G7 ਸੰਮੇਲਨ ਜਿਹੜਾ ਇਸ ਵਾਰ ਕੈਨੇਡਾ ਇਹਦੀ ਮੇਜ਼ਬਾਨੀ ਕਰੇਗਾ। ਦਰਅਸਲ ਕੈਨੇਡਾ ਦੇ ਵਿੱਚ 15 ਤੋਂ 17 ਜੂਨ ਤੱਕ G7 ਸਿਖਰ ਸੰਮੇਲਨ ਜਿਹੜਾ ਉਹ ਹੋਣ ਵਾਲਾ ਹੈ ਔਰ ਭਾਰਤ ਨੂੰ ਅਜੇ ਤੱਕ ਸੱਦਾ ਨਹੀਂ ਭੇਜਿਆ ਗਿਆ। ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਵੀ ਹੁਣ ਚਲਾਇਆ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਦੇ ਕੈਨੇਡਾ ਜਾਣ ਦੇ ਲਈ ਅਗਾਊਂ ਕੋਈ ਵੀ ਤਿਆਰੀ ਨਹੀਂ ਕੀਤੀ ਗਈ ਹੈ। ਇਸ ਕਰਕੇ ਇਹ ਸੰਭਾਵੀ ਤੌਰ ਦੇ ਉੱਤੇ ਮੰਨਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਕੈਨੇਡਾ G7 ਸਿਖਰ ਸੰਮੇਲਨ ਦੇ ਵਿੱਚ ਭਾਗ ਲੈਣ ਦੇ ਲਈ ਨਹੀਂ ਜਾਣਗੇ। ਇਹ ਪਹਿਲੀ ਵਾਰ ਹੋਏਗਾ ਪਿਛਲੇ 6 ਸਾਲਾਂ ਦੇ ਵਿੱਚ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਸ ਸੰਮੇਲਨ ਦੇ ਵਿੱਚ ਭਾਗ ਨਾ ਲਿਆ ਗਿਆ ਹੋਵੇ ਜਾਂ ਭਾਗ ਲੈਣ ਦੇ ਲਈ ਉਹ ਨਾ ਜਾ ਰਹੇ ਹੋਣ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਸੰਮੇਲਨ ਹੋਏ ਨੇ 2019 ਤੋਂ ਲੈ ਕੇ ਹੁਣ ਤੱਕ, ਸਾਰੇ ਸੰਮੇਲਨਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚਦੇ ਰਹੇ ਨੇ, ਕਿਉਂਕਿ ਇਹ G7 ਜਿਹੜੇ 7 ਦੇਸ਼ ਨੇ, ਇਹਨਾਂ ਦੀ ਇੱਕ ਐਸੀ ਸੰਸਥਾ ਬਣੀ ਹੋਈ ਹੈ ਜਿਹਦੇ ਵਿੱਚ ਇਹ ਸਾਰੇ ਦੇਸ਼ ਕੌਮਾਂਤਰੀ ਸੰਮੇਲਨ ਦੇ ਵਿੱਚ ਜਦੋਂ ਸ਼ਾਮਲ ਹੁੰਦੇ ਨੇ ਤੇ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹਦੇ ਵਿੱਚ ਉਦਯੋਗਿਕ ਅਰਥਚਾਰੇ ਨੂੰ ਕਿਵੇਂ ਵਧਾਇਆ ਜਾਣਾ ਹੈ। ਸੋ ਇਹਦੇ ਵਿੱਚ 7 ਦੇਸ਼ ਜਿਹੜੇ ਨੇ, America, UK, France, Germany, Italy, Japan, Canada, ਇੱਕ ਗੈਰ ਰਸਮੀ ਸਮੂਹ ਹੈ ਜਿਹੜਾ ਕਿ ਆਪਸ ਦੇ ਵਿੱਚ ਉਦਯੋਗਿਕ ਖੇਤਰ ਨੂੰ ਅੱਗੇ ਵਧਾਉਣ ਦੇ ਲਈ ਕੰਮ ਕਰਦਾ ਹੈ। ਪਰ ਇਸ ਵਾਰ ਮੇਜ਼ਬਾਨੀ ਕੈਨੇਡਾ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਪ੍ਰਧਾਨ ਮੰਤਰੀ ਦਾ ਨਹੀਂ ਜਾਣਾ, ਕਿਤੇ ਨਾ ਕਿਤੇ ਇਸ ਚੀਜ਼ ਦੀਆਂ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਨੇ ਕਿ ਪਿਛਲੇ ਸਮਿਆਂ ਦੇ ਵਿੱਚ ਜੋ ਭਾਰਤ ਔਰ ਕੈਨੇਡਾ ਦੇ ਸੰਬੰਧ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਪ੍ਰਧਾਨ ਮੰਤਰੀ ਮੋਦੀ ਕੈਨੇਡਾ ਦੇ ਨਾਲ ਨਹੀਂ ਜਾ ਰਹੇ, ਕਿਉਂਕਿ ਪਿਛਲੇ ਕੁਝ ਸਮਿਆਂ ਦੇ ਵਿੱਚ ਸਾਡੇ ਸੰਬੰਧ ਜਿਹੜੇ ਕੈਨੇਡਾ ਦੇ ਨਾਲ ਚੰਗੇ ਨਹੀਂ ਰਹੇ। ਤੁਹਾਨੂੰ ਯਾਦ ਹੋਏਗਾ 2023 ਦੇ ਵਿੱਚ ਖਾਲਿਸਤਾਨੀ ਪੱਖੀ ਹਰਦੀਪ ਸਿੰਘ ਨਿੱਜਰ ਦਾ ਜਦੋਂ ਉਧਰ ਕਤਲ ਹੁੰਦਾ ਹੈ ਔਰ ਉਸ ਤੋਂ ਬਾਅਦ ਜਸਟਿਨ ਟਰੂਡੋ ਉਸ ਟਾਈਮ ਉੱਥੇ ਦੇ ਪ੍ਰਧਾਨ ਮੰਤਰੀ ਸੀ, ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ। ਜਸਟਿਨ ਟਰੂਡੋ ਦੇ ਵੱਲੋਂ ਭਾਰਤ ਦੇ ਉੱਪਰ ਨਿਸ਼ਾਨੇ ਸਾਧੇ ਗਏ ਸੀ ਕਿ ਭਾਰਤ ਦੀਆਂ ਖੂਫੀਆ ਏਜੰਸੀਆਂ ਦੇ ਵੱਲੋਂ ਹਰਦੀਪ ਸਿੰਘ ਨਿੱਜਰ ਦਾ ਕਤਲ ਜਿਹੜਾ ਉਹ ਕਰਵਾਇਆ ਗਿਆ, ਜਿਸ ਤੋਂ ਬਾਅਦ ਦੋਵੇਂ ਦੇਸ਼ ਆਹਮੋ ਸਾਹਮਣੇ ਹੋ ਗਏ ਸੀ ਔਰ ਦੋਵੇਂ ਦੇਸ਼ਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਸੀ ਔਰ ਦੋਵੇਂ ਮੁਲਕਾਂ ਦੇ ਸੰਬੰਧਾਂ ਦੇ ਵਿੱਚ ਬਹੁਤ ਜ਼ਿਆਦਾ ਵਿਗਾੜ ਪਿਆ ਸੀ, ਜਿਹੜਾ 2023 ਤੋਂ ਲਗਾਤਾਰ ਅਜੇ ਤੱਕ ਚੱਲਦਾ ਆ ਰਿਹਾ। ਹਾਲਾਂਕਿ ਹੁਣ ਸਰਕਾਰ ਉੱਥੇ ਬਦਲ ਗਈ ਹੈ, ਪ੍ਰਧਾਨ ਮੰਤਰੀ ਬਦਲ ਗਏ ਨੇ, ਸਰਕਾਰ ਤੇ ਚਲੋ ਟਰੂਡੋ ਦੀ ਹੋਈ ਹੈ, ਮਤਲਬ ਉਹਨਾਂ ਦੀ ਹੋਈ ਹੈ, ਕੰਜ਼ਰਵੇਟਿਵ ਪਾਰਟੀ ਦੀ ਹੈ, ਪਰ ਉਸ ਤੋਂ ਇਲਾਵਾ ਉੱਥੇ ਹੁਣ ਪ੍ਰਧਾਨ ਮੰਤਰੀ ਬਦਲ ਗਏ ਨੇ, ਹੁਣ ਟਰੂਡੋ ਨਹੀਂ, ਹੁਣ ਮਾਰਕ ਕਾਰਨੀ ਨੇ। ਸੋ ਮਾਰਕ ਕਾਰਨੀ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਸੰਬੰਧ ਕਿੱਦਾਂ ਦੇ ਰਹਿਣਗੇ, ਉਹ ਦੇਖਣਾ ਹੋਏਗਾ। ਪਰ ਇਸ ਸੰਮੇਲਨ ਦੇ ਵਿੱਚ ਭਾਰਤ ਦਾ ਨਹੀਂ ਜਾਣਾ, ਪ੍ਰਧਾਨ ਮੰਤਰੀ ਮੋਦੀ ਦਾ ਨਹੀਂ ਜਾਣਾ, ਬਹੁਤ ਸਾਰੇ ਸਵਾਲ ਜਿਹੜੇ ਉਹ ਖੜੇ ਕਰਦਾ ਹੈ। ਸੋ ਇਸ ਵਾਰ ਇਸ ਸੰਮੇਲਨ ਦੇ ਵਿੱਚ ਯੂਰੋਪੀਅਨ ਯੂਨੀਅਨ ਆ ਰਹੀ ਹੈ, ਕੌਮਾਂਤਰੀ ਮੁਦਰਾ ਫੰਡ ਆ ਰਹੀ ਹੈ, IMF ਜਿਹਦੇ ਵੱਲੋਂ ਪਿੱਛੇ ਜੇ ਪਾਕਿਸਤਾਨ ਨੂੰ ਪੈਸੇ ਵੀ ਦਿੱਤੇ ਗਏ, ਵਿਸ਼ਵ ਬੈਂਕ ਤੇ ਸੰਯੁਕਤ ਰਾਸ਼ਟਰ ਨੂੰ ਵੀ ਇਸ G7 ਸਿਖਰ ਸੰਮੇਲਨ ਦੇ ਵਿੱਚ ਬੁਲਾਇਆ ਗਿਆ। ਔਰ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਰਣਧੀਰ ਜੈਸਵਾਲ, ਉਹਨਾਂ ਦੇ ਵੱਲੋਂ ਪਿਛਲੇ ਮਹੀਨਿਆਂ ਦੇ ਵਿੱਚ ਜੋ ਉਹਨਾਂ ਨੇ ਮੀਡੀਆ ਬਰੀਫਿੰਗਸ ਕੀਤੀਆਂ, ਉਹਨਾਂ ਨੇ ਘੱਟੋ ਘੱਟ ਦੋ ਮੌਕਿਆਂ ਦੇ ਉੱਪਰ ਇਸ ਚੀਜ਼ ਦਾ ਜ਼ਿਕਰ ਕੀਤਾ ਕਿ G7 ਸੰਮੇਲਨ ਦੇ ਲਈ ਪ੍ਰਧਾਨ ਮੰਤਰੀ ਮੋਦੀ ਦੇ ਕੈਨੇਡਾ ਦੌਰੇ ਬਾਰੇ ਸਾਡੇ ਕੋਲ ਅਜੇ ਕੋਈ ਜਾਣਕਾਰੀ ਨਹੀਂ ਹੈ। ਮਤਲਬ ਜਦੋਂ ਵਿਦੇਸ਼ ਮੰਤਰਾਲੇ ਦੇ ਮੇਨ ਬੁਲਾਰੇ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਹੋਣ, ਜਦੋਂ ਉਹਨਾਂ ਨੂੰ G7 ਸੰਮੇਲਨ ਦੇ ਵਿੱਚ ਭਾਰਤ ਦੇ ਜਾਣ ਦੀ ਜਾਂ ਨਹੀਂ ਜਾਣ ਦੇ ਬਾਰੇ ਜਦੋਂ ਪੁੱਛਿਆ ਜਾਂਦਾ, ਤੇ ਉਹਨਾਂ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਕਿਹਾ ਗਿਆ ਸੀ ਕਿ ਸਾਡੇ ਕੋਲ ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈ। ਉਦੋਂ ਤੋਂ ਹੀ ਇਹ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਭਾਰਤ ਇਸ ਸੰਮੇਲਨ ਦੇ ਵਿੱਚ ਸ਼ਾਮਲ ਨਹੀਂ ਹੋਏਗਾ, ਐਸਾ ਹੋ ਸਕਦਾ ਹੈ। ਪਰ ਹੁਣ ਦੋ ਤੱਥ ਜਿਹੜੇ ਮੀਡੀਆ ਦੇ ਵਿੱਚ ਸਾਹਮਣੇ ਆ ਰਹੇ ਨੇ, ਇੱਕ ਇਹ ਕਿ ਪ੍ਰਧਾਨ ਮੰਤਰੀ ਮੋਦੀ G7 ਸੰਮੇਲਨ ਦੇ ਵਿੱਚ ਕੈਨੇਡਾ ਨਹੀਂ ਜਾਣਗੇ। ਦੂਸਰਾ ਹੁਣ ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਚਲਾਇਆ ਜਾ ਰਿਹਾ ਹੈ ਕਿ ਭਾਰਤ ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ। ਪਰ ਇਹਦੇ ਵਿੱਚ ਸੱਚਾਈ ਕੀ ਹੈ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਵਿਦੇਸ਼ ਮੰਤਰਾਲੇ ਦੇ ਵੱਲੋਂ ਇਹਦੇ ਉੱਤੇ ਵੀ ਕੋਈ ਜਾਣਕਾਰੀ ਜਿਹੜੀ ਹੈ ਉਹ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਹੋਈ ਜੰਗ ਦੇ ਵਿੱਚ ਤੁਸੀਂ ਇੱਕ ਹਥਿਆਰ ਦਾ ਨਾਮ ਬਹੁਤ ਸੁਣਿਆ ਹੋਵੇਗਾ, S-400, ਜਿਹੜਾ ਕਿ ਰਸ਼ੀਆ ਦੇ ਵੱਲੋਂ ਸਾਨੂੰ ਏਅਰ ਡਿਫੈਂਸ ਸਿਸਟਮ ਦੇ ਲਈ, ਸਾਨੂੰ ਡਿਫੈਂਸ ਸਿਸਟਮ ਦੇ ਲਈ ਉਹ ਅਸੀਂ ਹਥਿਆਰ ਲਿਆ ਸੀ S-400, ਜਿਹਦੀ ਫੋਟੋ ਜਦੋਂ ਆਦਮਪੁਰ ਪ੍ਰਧਾਨ ਮੰਤਰੀ ਮੋਦੀ ਆਏ ਏਅਰ ਬੇਸ ਤੇ ਆਦਮਪੁਰ ਵਾਲੇ ਤੇ, ਤੇ ਉਹਨਾਂ ਦੇ ਪਿੱਛੇ ਵੀ ਤੁਸੀਂ ਦੇਖਿਆ ਸੀ ਕਿ S-400 ਖੜਾ ਸੀ। ਮਤਲਬ S-400 ਅਸੀਂ ਰਸ਼ੀਆ ਤੋਂ 2018 ਦੇ ਵਿੱਚ ਇਹ ਡੀਲ ਹੋਈ ਸੀ ਔਰ ਡੀਲ ਹੋਈ ਸੀ 5 S-400 ਦੀ। ਹੁਣ ਇਸ ਨੂੰ ਲੈ ਕੇ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ। ਦਰਅਸਲ ਰੂਸੀ ਮਿਸ਼ਨ ਦੇ ਉਪ ਮੁਖੀ ਨੇ ਭਾਰਤ ਦੇ ਨਾਲ ਰੱਖਿਆ ਸਹਿਯੋਗ ਵਧਾਉਣ ਦੇ ਉਹਨਾਂ ਨੇ ਸੰਕੇਤ ਦਿੱਤੇ ਨੇ ਔਰ ਅਗਲੇ ਸਾਲ ਉਹਨਾਂ ਨੇ ਕਿਹਾ ਹੈ ਕਿ S-400 ਜਿਹੜੇ ਮਿਜ਼ਾਈਲ ਸਿਸਟਮ ਹੈ ਉਹ ਭਾਰਤ ਨੂੰ ਫਿਰ ਤੋਂ ਮਿਲੇਗਾ। ਮਿਲੇਗਾ ਕਿਉਂ? ਦਰਅਸਲ 2018 ਦੇ ਵਿੱਚ ਇੱਕ ਜਿਹੜੀ ਡੀਲ ਹੋਈ ਸੀ 5.43 ਅਰਬ ਡਾਲਰ ਦੀ, ਉਸ ਦੇ ਤਹਿਤ ਇਹ ਮਿੱਥਿਆ ਗਿਆ ਸੀ ਕਿ ਭਾਰਤ ਰਸ਼ੀਆ ਤੋਂ 5 S-400 ਲਏਗਾ ਔਰ ਹੁਣ ਤੱਕ 3 S-400 Bharat ਨੂੰ ਮਿਲ ਚੁੱਕੇ ਨੇ ਔਰ 2 S-400 ਦਾ ਆਰਡਰ ਪਹਿਲਾਂ ਗਿਆ ਹੋਇਆ, ਪਰ ਉਹ ਆਪਾਂ ਨੂੰ ਹੁਣ ਇਸ ਸਾਲ ਦੇ ਲਾਸਟ ਜਾਂ ਅਗਲੇ ਸਾਲ ਦੇ ਸ਼ੁਰੂਆਤ ਦੇ ਵਿੱਚ ਭਾਰਤ ਨੂੰ ਮਿਲਣ ਵਾਲੇ ਨੇ। ਮਤਲਬ ਭਾਰਤ ਦੇ ਬੇੜੇ ਦੇ ਵਿੱਚ ਜਦੋਂ ਭਾਰਤ ਨੇ ਪਾਕਿਸਤਾਨ ਦੇ ਨਾਲ ਹੁਣ ਯੁੱਧ ਲੜਿਆ, 4 ਦਿਨ ਦਾ ਯੁੱਧ ਸੀ, ਉਸ ਯੁੱਧ ਦੇ ਵਿੱਚ ਸਿਰਫ ਭਾਰਤ ਨੇ 3 S-400 ਦਾ ਹੀ ਇਸਤੇਮਾਲ ਕੀਤਾ ਹੈ, ਜਿਹਦੇ ਵਿੱਚੋਂ ਇੱਕ S-400 ਜਿਹੜਾ ਸਾਡਾ ਉਹ ਆਦਮਪੁਰ ਦੇ ਵਿੱਚ ਪੰਜਾਬ ਦੇ ਵਿੱਚ ਤਾਇਨਾਤ ਕੀਤਾ ਹੋਇਆ, ਜਿੱਥੇ ਪ੍ਰਧਾਨ ਮੰਤਰੀ ਮੋਦੀ ਆਏ ਸੀ। ਸੋ ਦੋ S-400 ਹੋਰ ਜਲਦੀ ਭਾਰਤ ਨੂੰ ਮਿਲਣ ਵਾਲੇ ਨੇ, ਰੂਸ ਦੇ ਵੱਲੋਂ ਇਸ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ। ਮਤਲਬ ਸਿੱਧੇ ਤੌਰ ਦੇ ਉੱਤੇ ਤੁਸੀਂ ਸਮਝੋ ਕਿ S-400 ਜਦੋਂ ਦੋ ਹੋਰ ਸਾਡੇ ਸੈਨਾ ਦੇ ਬੇੜੇ ਦੇ ਵਿੱਚ ਆ ਜਾਣਗੇ ਤੇ ਭਾਰਤੀ ਫੋਰਸ ਹੋਰ ਮਜ਼ਬੂਤ ਹੋ ਜਾਏਗੀ ਔਰ ਭਾਰਤ ਦੇ ਵਿੱਚ ਬਣਨ ਵਾਲੇ ਸਵਦੇਸ਼ੀ ਹਥਿਆਰ ਜਿਹੜੇ ਨੇ ਉਹ ਆਪਣੇ ਤੌਰ ਦੇ ਉੱਤੇ ਅਲੱਗ ਇੱਕ ਪਹਿਚਾਣ ਬਣਾ ਰਹੇ ਨੇ, ਚਾਹੇ ਆਕਾਸ਼ਦੀਪ ਹੋਏ, ਆਕਾਸ਼ ਹੋਏ ਇਕੱਲਾ। ਇਹ ਹਥਿਆਰ ਐਸੇ ਹਥਿਆਰ ਨੇ ਜਿਨ੍ਹਾਂ ਦੇ ਵੱਲੋਂ ਚਾਹੇ ਤੁਸੀਂ ਕਹੋ ਬ੍ਰਹਮੋਸ ਜਿਹੜੀ ਮਿਸਾਈਲ ਹੈ ਉਹਦੇ ਵੱਲੋਂ ਇੱਕ ਮਤਲਬ ਸਵਦੇਸ਼ੀ ਹਥਿਆਰਾਂ ਦੇ ਨਾਲ ਨਾਲ S-400 ਵਰਗੇ ਹਥਿਆਰ, ਜਦੋਂ ਦੇਸੀ ਔਰ ਵਿਦੇਸ਼ੀ ਹਥਿਆਰ ਆਪਸ ਦੇ ਵਿੱਚ ਮਿਲ ਕੇ ਕੰਮ ਕਰਦੇ ਨੇ ਔਰ ਸਾਡੀਆਂ ਫੋਰਸਿਸ ਜਿਹੜੀਆਂ ਨੇ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹਨਾਂ ਦੇ ਪਲਾਨ ਨੂੰ ਟਾਰਗੇਟ ਕਰਨ ਦੇ ਲਈ, ਕਿਸੇ ਵੀ ਟਾਰਗੇਟ ਨੂੰ ਹਿੱਟ ਕਰਨ ਦੇ ਲਈ ਜੋ ਉਹਨਾਂ ਦੀ ਪਲੈਨਿੰਗ ਹੈ ਉਹ ਜਿਹੜੀ ਬੜੀ ਕਾਰਗਰ ਸਿੱਧ ਹੁੰਦੀ ਹੈ। ਔਰ S-400 ਜਦੋਂ 202 ਹੋਰ ਸਾਡੇ ਬੇੜੇ ਦੇ ਵਿੱਚ ਜੁੜ ਜਾਣਗੇ ਤੇ ਕਿਤੇ ਨਾ ਕਿਤੇ ਭਾਰਤੀ ਫੋਰਸਿਸ ਜਿਹੜੀਆਂ ਨੇ ਹੋਰ ਮਜ਼ਬੂਤ ਹੋਣਗੀਆਂ। ਔਰ ਇੱਕ ਚੰਗਾ ਸੰਕੇਤ ਇਹ ਹੈ ਕਿ ਜਲਦੀ ਦੋ S-400 ਹੋਰ ਭਾਰਤੀ ਬੇੜੇ ਦੇ ਵਿੱਚ ਸ਼ਾਮਲ ਹੋਣ ਵਾਲੇ ਨੇ। ਬੀਤੇ ਕੱਲ ਪੰਜਾਬ ਕੈਬਨਿਟ ਦੀ ਇੱਕ ਅਹਿਮ ਬੈਠਕ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦੇ ਉੱਪਰ ਹੋਈ ਸੀ ਔਰ ਉਸ ਬੈਠਕ ਦੇ ਵਿੱਚ ਉਮੀਦ ਸੀ ਕਿ ਕੁਝ ਵੱਡੇ ਫੈਸਲੇ ਕੀਤੇ ਜਾਣਗੇ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਹੋਇਆ। ਵੱਡਾ ਫੈਸਲਾ ਇੱਕ ਕੀਤਾ ਗਿਆ ਕਿ ਲੈਂਡ ਪੂਲਿੰਗ ਨੀਤੀ ਜਿਹੜੀ ਸੀ ਉਹ ਲਾਗੂ ਕਰਨ ਦੀ ਮਨਜ਼ੂਰੀ ਜਿਹੜੀ ਉਹ ਦੇ ਦਿੱਤੀ ਗਈ ਔਰ ਜਲਦੀ ਉਹ ਲਾਗੂ ਹੋ ਜਾਏਗੀ। ਹਾਲਾਂਕਿ ਉਸ ਨੀਤੀ ਦਾ, ਉਸ ਸਿਸਟਮ ਦਾ, ਉਸ ਫੈਸਲੇ ਦਾ ਵਿਰੋਧ ਜਿਹੜਾ ਹੈ ਪੰਜਾਬ ਦੀਆਂ ਸਿਆਸੀ ਜਥੇਬੰਦੀਆਂ ਤਾਂ ਕਰ ਹੀ ਰਹੀਆਂ ਸੀ ਕਿ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਪੰਜਾਬ ਸਰਕਾਰ ਦੀ ਉਹ ਠੀਕ ਨਹੀਂ ਹੈ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਹੈ, ਉਹ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਹੈ, ਉਹਦਾ ਵਿਰੋਧ ਕੀਤਾ ਜਾ ਰਿਹਾ ਸੀ। ਔਰ ਇਸੇ ਕਰਕੇ ਉਮੀਦ ਸੀ, ਕਿਉਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀ ਕਿ ਅਸੀਂ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਉਹ ਬਹੁਤ ਚੰਗੀ ਹੈ, ਬਹੁਤ ਵਧੀਆ ਹੈ, ਪਰ ਜੇ ਲੋਕ ਕਹਿਣਗੇ ਕਿ ਅਸੀਂ ਇਹਦੇ ਹੱਕ ਦੇ ਵਿੱਚ ਨਹੀਂ ਤੇ ਫਿਰ ਤੁਹਾਡੇ ਕਹਿਣ ਦੇ ਉੱਤੇ ਅਸੀਂ ਇਹਨੂੰ ਜਿਹੜਾ ਮਨਜ਼ੂਰੀ ਦੇਵਾਂਗੇ। ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਔਰ ਈਵਨ ਕਿ ਸਿਆਸੀ ਪਾਰਟੀਆਂ ਦਾ ਤਾਂ ਚਲੋ ਉਹ ਤਾਂ ਕਿਸੇ ਵੀ ਸਕੀਮ ਦਾ ਵਿਰੋਧ ਕਰ ਸਕਦੀਆਂ ਨੇ, ਪਰ ਕਿਸਾਨਾਂ ਦੇ ਵੱਲੋਂ ਔਰ ਆਮ ਲੋਕਾਂ ਦੇ ਵੱਲੋਂ ਵੀ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਸੀ। ਪਰ ਉਸ ਦੇ ਬਾਵਜੂਦ ਵੀ ਬੀਤੇ ਕੱਲ ਜਿਹੜੀ ਇੱਕ ਕੈਬਨਿਟ ਦੀ ਬੈਠਕ ਹੋਈ ਆ ਉਸ ਦੇ ਵਿੱਚ ਲੈਂਡ ਪੂਲਿੰਗ ਜਿਹੜੀ ਨੀਤੀ ਹੈ ਉਸ ਨੂੰ ਲਾਗੂ ਕਰਨ ਦੀ ਮਨਜ਼ੂਰੀ ਮਿਲ ਗਈ ਹੈ, ਮਤਲਬ ਉਹ ਜਲਦੀ ਲਾਗੂ ਹੋ ਜਾਏਗੀ। ਸਰਕਾਰ ਇਸ ਰੌਂ ਦੇ ਵਿੱਚ ਹੈ ਕਿ ਉਸ ਨੂੰ ਲਾਗੂ ਕਰਾਂਗੇ। ਹਾਲਾਂਕਿ ਸਰਕਾਰ ਨੇ ਉਹਦੇ ਬਹੁਤ ਸਾਰੇ ਫਾਇਦੇ ਵੀ ਨਾਲ ਗਿਣਾ ਦਿੱਤੇ ਕਿ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ। ਹੁਣ ਦੂਸਰੇ ਪਾਸੇ ਅੱਜ ਇੱਕ ਹੋਰ ਕੈਬਨਿਟ ਦੀ ਅਹਿਮ ਬੈਠਕ ਜਿਹੜੀ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੀ ਰਿਹਾਇਸ਼ ਤੇ ਸੱਦ ਲਈ ਗਈ ਹੈ। ਸੋ ਇੱਕ ਹੋਰ ਵੱਡੇ ਫੈਸਲੇ ਵੱਲ ਅੱਜ ਪੰਜਾਬ ਵੱਧ ਸਕਦਾ ਹੈ।
ਇਹ ਫੈਸਲਾ ਕੀ ਹੋਏਗਾ, ਇਹਦਾ ਏਜੰਡਾ ਨਹੀਂ ਦਿੱਤਾ ਗਿਆ ਅਜੇ ਤੱਕ ਕਿ ਏਜੰਡਾ ਕੀ ਹੈ, ਕਿਸ ਏਜੰਡੇ ਦੇ ਉੱਤੇ ਬੈਠਕ ਹੋਏਗੀ। ਬੈਠਕ ਤੋਂ ਬਾਅਦ ਹੀ ਪਤਾ ਲੱਗ ਸਕੇਗਾ, ਜਦੋਂ ਸਰਕਾਰ ਦੇ ਵੱਲੋਂ ਉਹਨਾਂ ਦੇ ਨੁਮਾਇੰਦੇ ਪ੍ਰੈਸ ਕਾਨਫਰੰਸ ਕਰਕੇ ਉਹਦੀ ਜਾਣਕਾਰੀ ਦੇਣਗੇ ਕਿ ਅੱਜ ਦੀ ਬੈਠਕ ਦੇ ਵਿੱਚ ਕੀ ਕੁਝ ਸਾਹਮਣੇ ਆਇਆ। ਪਰ ਲਗਾਤਾਰ ਲੁਧਿਆਣਾ ਪੱਛਮੀ ਤੋਂ ਪਹਿਲਾਂ ਕੈਬਨਿਟ ਦੀਆਂ ਬੈਠਕਾਂ ਹੋਣੀਆਂ ਕਿਤੇ ਨਾ ਕਿਤੇ ਸੰਕੇਤ ਇਹ ਵੀ ਹੈ ਕਿ ਸਰਕਾਰ ਇਸ ਰੌਂ ਦੇ ਵਿੱਚ ਹੈ ਕਿ ਪੰਜਾਬ ਦੇ ਲੋਕਾਂ ਦਾ ਕੌਨਫੀਡੈਂਸ ਜਿਹੜਾ ਉਸ ਨੂੰ ਜਿੱਤਿਆ ਜਾਏ ਔਰ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਵੱਡੇ ਵੱਡੇ ਫੈਸਲੇ ਕੀਤੇ ਜਾਣ। ਨਹੀਂ ਤਾਂ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ ਲੰਬਾ ਲੰਬਾ ਸਮਾਂ ਕੈਬਨਿਟ ਦੀ ਬੈਠਕ ਨਹੀਂ ਹੁੰਦੀ ਸੀ, ਜਿਸ ਨੂੰ ਲੈ ਕੇ ਮੀਡੀਆ ਅਦਾਰਿਆਂ ਦੇ ਵੱਲੋਂ ਸਵਾਲ ਵੀ ਚੱਕੇ ਜਾਂਦੇ ਸੀ ਕਿ ਜਦੋਂ ਕੈਬਨਿਟ ਦੀ ਬੈਠਕ ਨਹੀਂ ਹੋਏਗੀ ਤੇ ਪੰਜਾਬ ਦੇ ਹਿੱਤ ਦੇ ਵਿੱਚ ਫੈਸਲੇ ਕਿਵੇਂ ਹੋਣਗੇ। ਪਰ ਜਿੱਦਾਂ ਹੀ ਆਮ ਆਦਮੀ ਪਾਰਟੀ ਦਿੱਲੀ ਹਾਰਦੀ ਹੈ, ਉਸ ਤੋਂ ਬਾਅਦ ਤੜਾ ਤੜ ਕੈਬਨਿਟ ਦੀਆਂ ਬੈਠਕਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸੋ ਹੁਣ ਮਾਹੌਲ ਇਹ ਬਣ ਗਿਆ ਕਿ ਇੱਕ ਦਿਨ ਛੱਡ ਕੇ ਵੀ ਕੈਬਨਿਟ ਦੀ ਬੈਠਕ ਜਿਹੜੀ ਹੈ ਹੁਣ ਸਰਕਾਰ ਸੱਦ ਰਹੀ ਹੈ। ਸੋ ਅੱਜ ਦੀ ਜਿਹੜੀ ਬੈਠਕ ਹੋਣ ਵਾਲੀ ਹੈ, 12 ਵਜੇ ਦਾ ਸਮਾਂ ਹੈ, ਸੀਐਮ ਭਗਵੰਤ ਮਾਨ ਦੀ ਚੰਡੀਗੜ੍ਹ ਵਾਲੀ ਰਿਹਾਇਸ਼ ਦੇ ਉੱਪਰ ਇਹ ਬੈਠਕ ਹੋਏਗੀ ਔਰ ਇਸ ਬੈਠਕ ਦੇ ਵਿੱਚ ਕੀ ਕੁਝ ਖਾਸ ਰਹੇਗਾ ਸਰਕਾਰ ਦੇ ਵੱਲੋਂ ਤਾਂ ਦੱਸਿਆ ਜਾਏਗਾ। ਅਸੀਂ ਵੀ ਆਪਣੇ ਸ਼ਾਮ ਵਾਲੇ ਪ੍ਰੋਗਰਾਮ ਦੇ ਵਿੱਚ ਵਿਸਤਾਰ ਦੇ ਨਾਲ ਉਹਦੇ ਤੇ ਚਰਚਾ ਕਰਾਂਗੇ ਕਿ ਅੱਜ ਦੀ ਬੈਠਕ ਦੇ ਵਿੱਚ ਸਰਕਾਰ ਦੇ ਵੱਲੋਂ ਕੀ ਫੈਸਲੇ ਕੀਤੇ ਗਏ ਨੇ। ਲੁਧਿਆਣਾ ਜਿਮਨੀ ਚੋਣ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਵਿੱਚ ਧੜੇਬੰਦੀ ਜਿਹੜੀ ਹੈ ਇੱਕ ਵਾਰ ਫਿਰ ਤੋਂ ਉੱਭਰਦੀ ਹੋਈ ਨਜ਼ਰ ਆ ਰਹੀ ਹੈ, ਫੁੱਟ ਇੱਕ ਵਾਰ ਫਿਰ ਤੋਂ ਉੱਭਰਦੀ ਹੋਈ ਨਜ਼ਰ ਆ ਰਹੀ ਹੈ ਔਰ ਕਾਂਗਰਸ ਪਾਰਟੀ ਦੇ ਸਿਆਸੀ ਆਗੂ ਇੱਕ ਦੂਸਰੇ ਨੂੰ ਠਿੱਬੀ ਲਾਉਣ ਦਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਜਿੱਦਾਂ ਹੀ ਲੁਧਿਆਣਾ ਜਿਮਨੀ ਚੋਣ ਦਾ ਐਲਾਨ ਹੁੰਦਾ ਹੈ, ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਵਿੱਚ ਧੜੇਬੰਦੀਆਂ ਦਾ ਦੌਰ ਲਗਾਤਾਰ ਜਾਰੀ ਹੈ ਔਰ ਬੀਤੇ ਇੱਕ ਦੋ ਦਿਨਾਂ ਦੇ ਵਿੱਚ ਕੁਝ ਐਸੀਆਂ ਘਟਨਾਵਾਂ ਹੋਈਆਂ ਜਿਸ ਨੇ ਇਸ ਧੜੇਬੰਦੀ ਨੂੰ ਹੋਰ ਮਜ਼ਬੂਤ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਹੈ। ਤੁਹਾਨੂੰ ਯਾਦ ਹੋਏਗਾ, ਚਰਨਜੀਤ ਸਿੰਘ ਚੰਨੀ ਔਰ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਪਿਛਲੇ ਦਿਨੀ ਕਮਲਜੀਤ ਸਿੰਘ ਕੜਵਲ ਅਤੇ ਕਰਨ ਵੜਿੰਗ ਨੂੰ ਪਾਰਟੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕਰਵਾਈ ਗਈ ਸੀ ਔਰ ਇਸ ਸ਼ਮੂਲੀਅਤ ਤੋਂ ਬਾਅਦ ਹੋਇਆ ਕੀ ਹੈ ਕਿ ਰਾਜਾ ਵੜਿੰਗ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਉਹਨਾਂ ਨੇ ਖੁੱਲੇ ਤੌਰ ਦੇ ਉੱਤੇ ਨਹੀਂ ਕੀਤਾ, ਪਰ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਕਰੀਬੀ ਨੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰਾਜਾ ਵੜਿੰਗ ਨੂੰ ਇਹਨਾਂ ਦੀ ਸ਼ਮੂਲੀਅਤ ਕਰਵਾਉਣ ਤੋਂ ਪਹਿਲਾਂ ਕਮਲਜੀਤ ਸਿੰਘ ਕੜਵਲ ਤੇ ਕਰਨ ਵੜਿੰਗ ਦੀ ਜਦੋਂ ਸ਼ਮੂਲੀਅਤ ਕਰਾਈ ਹੈ ਤੇ ਰਾਜਾ ਵੜਿੰਗ ਨੂੰ ਕੌਨਫੀਡੈਂਸ ਦੇ ਵਿੱਚ ਨਹੀਂ ਲਿਆ ਗਿਆ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਵੱਲੋਂ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਸ਼ਮੂਲੀਅਤ ਕਰਵਾਈ ਹੈ, ਇਸ ਰਾਜਾ ਵੜਿੰਗ ਉਸ ਤੋਂ ਨਾਰਾਜ਼ ਨਜ਼ਰ ਆ ਰਹੇ ਨੇ ਕਿ ਮੈਨੂੰ ਕੌਨਫੀਡੈਂਸ ਦੇ ਵਿੱਚ ਨਹੀਂ ਲਿਆ ਗਿਆ, ਮੇਰੇ ਨਾਲ ਮੈਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਗਿਆ। ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਸੀ, ਉਹਨੇ ਉਹਨਾਂ ਦੇ ਨਾਲ ਸਾਰੀ ਗੱਲਬਾਤ ਕੀਤੀ ਸੀ, ਇਸ ਕਰਕੇ ਉਹ ਆਪਣੀ ਜਗ੍ਹਾ ਤੇ ਠੀਕ ਨੇ। ਸੋ ਹੁਣ ਰਾਜਾ ਵੜਿੰਗ ਦੇ ਵੱਲੋਂ ਵੀ ਇੱਕ ਹੋਰ ਕਦਮ ਚੱਕ ਦਿੱਤਾ ਗਿਆ। ਦੂਜੇ ਪਾਸੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਾਖਾਂ ਦੇ ਵਿੱਚ ਫਿਲੌਰ ਤੋਂ ਕਾਂਗਰਸੀ ਵਿਧਾਇਕ ਵਿਕਰਮ ਸਿੰਘ ਚੌਧਰੀ ਨੂੰ ਮੁੜ ਤੋਂ ਕਾਂਗਰਸ ਦੇ ਵਿੱਚ ਸ਼ਾਮਲ ਕਰ ਲਿਆ। ਸੋ ਹੁਣ ਵਿਕਰਮ ਸਿੰਘ ਚੌਧਰੀ ਨੂੰ ਸ਼ਾਮਲ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਉਹ ਪਹਿਲਾਂ ਕਾਂਗਰਸੀ ਸੀ, ਕਾਂਗਰਸੀ ਰਹੇ ਆ। ਪਿਛਲੇ ਥੋੜੇ ਕੁ ਟਾਈਮ ਉਹ ਜ਼ਰੂਰ ਥੋੜੇ ਜਿਹੇ ਉਹ ਪਾਰਟੀ ਤੋਂ ਨਾਰਾਜ਼ ਨਜ਼ਰ ਆ ਰਹੇ ਸੀ, ਕਾਂਗਰਸੀ ਸੀ, ਪਰ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਵੱਲੋਂ ਉਹਨਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ ਔਰ ਹੁਣ ਮੁੜ ਤੋਂ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਵਿਕਰਮ ਚੌਧਰੀ ਨੂੰ ਰਾਜਾ ਵੜਿੰਗ ਦੇ ਵੱਲੋਂ ਸ਼ਾਮਿਲ ਕਰਵਾਇਆ ਗਿਆ। ਵਿਕਰਮ ਚੌਧਰੀ ਉਹ ਚਿਹਰਾ ਹੈ ਜਿਨ੍ਹਾਂ ਦੇ ਵੱਲੋਂ ਵਿਰੋਧ ਕਿਹਦੇ ਖਿਲਾਫ ਕੀਤਾ ਗਿਆ ਸੀ? ਚਰਨਜੀਤ ਸਿੰਘ ਚੰਨੀ ਦੇ। ਚਰਨਜੀਤ ਸਿੰਘ ਚੰਨੀ ਦਾ ਹੀ ਵਿਰੋਧ ਉਹਨਾਂ ਨੇ ਕੀਤਾ ਸੀ ਵੀ ਅਸੀਂ ਜਲੰਧਰ ਦੇ ਹਾਂ, ਤੁਸੀਂ ਜਲੰਧਰ ਤੋਂ ਜੇ ਐਮਪੀ ਦੀ ਚੋਣ ਲੜਵਾਉਣੀ ਹੈ ਤੇ ਸਾਡੇ ਪਰਿਵਾਰ ਨੂੰ ਲੜਾਓ। ਸਾਡੇ ਫਾਦਰ ਸਾਹਿਬ ਪਹਿਲਾਂ ਉੱਥੋਂ ਐਮਪੀ ਰਹੇ ਨੇ ਔਰ ਲੰਬਾ ਤਜਰਬਾ ਰਿਹਾ ਉਸ ਪਰਿਵਾਰ ਦਾ ਜਲੰਧਰ ਸ਼ਹਿਰ ਦੇ ਨਾਲ, ਵੀ ਤੁਸੀਂ ਉੱਥੇ ਚਰਨਜੀਤ ਸਿੰਘ ਚੰਨੀ ਨੂੰ ਕਿਉਂ ਲੜਵਾ ਰਹੇ ਹੋ? ਮਤਲਬ ਇਹੀ ਵਿਰੋਧ ਸੀ ਵਿਕਰਮ ਚੌਧਰੀ ਦਾ, ਇਸ ਕਰਕੇ ਉਹ ਪਾਰਟੀ ਤੋਂ ਵੱਖ ਹੁੰਦੇ ਹੋਏ ਨਜ਼ਰ ਆਏ ਸੀ। ਦੂਸਰੇ ਪਾਸੇ ਹੁਣ ਜਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੁਝ ਆਗੂਆਂ ਨੂੰ ਸ਼ਾਮਲ ਕਰਾ ਲਿਆ ਗਿਆ ਤੇ ਰਾਜਾ ਵੜਿੰਗ ਨੇ ਚੱਲ ਕੇ ਵਿਕਰਮ ਚੌਧਰੀ ਉਹਨਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਾ ਲਿਆ। ਸੋ ਹੁਣ ਧੜੇਬੰਦੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਆ ਔਰ ਕਾਂਗਰਸ ਜਿਹੜੀ ਹੈ ਉਹ ਕਿਤੇ ਨਾ ਕਿਤੇ, ਰਾਜਾ ਵੜਿੰਗ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਵਿਕਰਮ ਚੌਧਰੀ ਦੇ ਆਉਣ ਦੇ ਨਾਲ ਕਾਂਗਰਸ ਨੂੰ ਮਜ਼ਬੂਤੀ ਮਿਲੇਗੀ, ਪਰ ਕਿੰਨੀ ਮਜ਼ਬੂਤੀ ਮਿਲੇਗੀ ਜੇ ਆਪਸ ਦੇ ਵਿੱਚ ਹੀ ਪਾਰਟੀ ਦੇ ਵਿੱਚ ਜਿਹੜਾ ਪਾੜ ਹੈ ਉਹ ਸਾਹਮਣੇ ਆਂਦਾ ਰਿਹਾ ਇਸੇ ਤਰੀਕੇ ਦੇ ਨਾਲ, ਤੇ ਪਾਰਟੀ ਕਿੰਨੀ ਕੁ ਮਜ਼ਬੂਤ ਹੋਏਗੀ ਉਹ ਸਾਰੇ ਜਾਣਦੇ ਨੇ। ਬੀਤੇ 2 ਦਿਨਾਂ ਦੇ ਵਿੱਚ ਸਿਆਸੀ ਆਗੂ ਜਿਹੜੇ ਨੇ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਤੁਸੀਂ ਦੂਸਰੇ ਪਾਸੇ ਚੰਨੀ ਹੁਣੀ ਹੋਣ, ਇੱਕ ਦੂਸਰੇ ਨੂੰ ਠਿੱਬੀ ਲਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਕ ਦੂਸਰੇ ਨੂੰ ਬਿਨਾਂ ਭਰੋਸੇ ਦੇ ਵਿੱਚ ਲਏ ਲੋਕਾਂ ਨੂੰ ਸ਼ਮੂਲੀਅਤ ਕਰਵਾਈ ਜਾ ਰਹੀ ਹੈ। ਹਾਲਾਂਕਿ ਭਰੋਸੇ ਦੇ ਵਿੱਚ ਲੈਣਾ ਜ਼ਰੂਰੀ ਨਹੀਂ ਹੁੰਦਾ, ਪਰ ਰਾਜਾ ਵੜਿੰਗ ਪੰਜਾਬ ਪ੍ਰਧਾਨ ਨੇ ਔਰ ਉਹਨਾਂ ਨੂੰ ਭਰੋਸੇ ਦੇ ਵਿੱਚ ਨਹੀਂ ਲੈਣਾ, ਇਸ ਕਰਕੇ ਉਹ ਥੋੜੇ ਨਾਰਾਜ਼ ਨਜ਼ਰ ਆ ਰਹੇ ਸੀ। ਔਰ ਹੁਣ ਜਿਹੜੀ ਧੜੇਬੰਦੀ ਆ ਉਹਦੇ ਵਿੱਚ ਗਰੁੱਪਿਜ਼ਮ ਕਿੱਦਾਂ ਹੋ ਗਿਆ ਕਾਂਗਰਸ ਪਾਰਟੀ ਦਾ? ਦੋ ਧੜੇ ਜਿਹੜੇ ਬਣੇ ਹੋਏ ਨੇ, ਇੱਕ ਧੜੇ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਇੱਕ ਪਾਸੇ ਖੜੇ ਨਜ਼ਰ ਆ ਰਹੇ ਨੇ, ਇਹ ਇੱਕ ਧੜਾ ਬਣ ਗਿਆ। ਦੂਸਰੇ ਧੜੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਔਰ ਉਹਨਾਂ ਦੇ ਨਾਲ ਤੁਸੀਂ ਕਹਿ ਲਓ ਕਿ ਸੁਖਪਾਲ ਸਿੰਘ ਖਹਿਰਾ, ਚਾਰ ਚਾਰ ਜਿਹੜੇ ਵੱਡੇ ਆਗੂ ਜਿਹੜੇ ਨੇ ਕਾਂਗਰਸ ਪਾਰਟੀ ਦੇ ਉਹ ਵੱਖ-ਵੱਖ ਧੜਿਆਂ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਨੇ। ਔਰ ਇਸ ਕਰਕੇ ਅਸੀਂ ਗੱਲ ਕਰ ਰਹੇ ਹਾਂ ਕਿ ਕਾਂਗਰਸ ਪਾਰਟੀ ਆਪਣੇ ਹੀ ਆਗੂਆਂ ਨੂੰ ਠਿੱਬੀ ਲਾ ਰਹੀ ਹੈ ਪੰਜਾਬ ਦੇ ਵਿੱਚ ਔਰ ਇਹ ਜਿਹੜੀ ਉਹਨਾਂ ਦੀ ਫੁੱਟ ਉੱਭਰਦੀ ਹੋਈ ਨਜ਼ਰ ਆ ਰਹੀ ਹੈ, ਕਿਤੇ ਨਾ ਕਿਤੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਨੁਕਸਾਨ ਵੀ ਕਾਂਗਰਸ ਦਾ ਕਰ ਸਕਦੀ ਹੈ। ਤੁਸੀਂ ਜੇ ਦੋਵੇਂ ਧੜਿਆਂ ਦੇ ਆਗੂਆਂ ਦੇ ਨਾਮ ਗਿਣੋ, ਮੈਂ ਦੁਬਾਰਾ ਤੋਂ ਨਾਮ ਲੈ ਰਿਹਾ, ਚਰਨਜੀਤ ਸਿੰਘ ਚੰਨੀ ਇੱਕ ਧੜੇ ਦੇ ਵਿੱਚ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਸਿੰਘ ਤੇ ਪ੍ਰਗਟ ਸਿੰਘ ਇੱਕ ਧੜਾ, ਦੂਸਰਾ ਧੜਾ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ। ਇਹ ਦੋ ਧੜੇ ਨੇ ਜਿਹੜੇ ਆਪਣੀ ਤਾਕਤ ਨੂੰ ਅਲੱਗ-ਅਲੱਗ ਵੰਡਿਆ ਹੋਇਆ। ਤੁਸੀਂ ਦੇਖੋ ਜੇ ਇਹ 8 ਆਗੂ ਇੱਕ ਮੰਚ ਦੇ ਉੱਪਰ ਆ ਕੇ ਇੱਕ ਸੁਰ ਦੇ ਵਿੱਚ ਪਾਰਟੀ ਦਾ ਪੱਖ ਰੱਖਣ ਤੇ ਸ਼ਾਇਦ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਤੋਂ ਸਭ ਤੋਂ ਜ਼ਿਆਦਾ ਤਜਰਬੇਕਾਰ ਇਹ ਲੋਕ ਹੋਣਗੇ ਜਿਨ੍ਹਾਂ ਦੇ ਵੱਲੋਂ ਪੰਜਾਬ ਦੀ ਸਿਆਸਤ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੰਮ ਕੀਤਾ ਜਾ ਰਿਹਾ ਹੈ। ਔਰ ਪਰ ਜੇ ਇਹ ਵੱਖ-ਵੱਖ ਹੋ ਕੇ ਕੰਮ ਕਰਨਗੇ ਤੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਉਹਦਾ ਨੁਕਸਾਨ ਪਿਛਲੇ ਸਮਿਆਂ ਦੇ ਵਿੱਚ ਵੀ ਹੁੰਦਾ ਆਇਆ ਔਰ ਕਾਂਗਰਸ ਪਾਰਟੀ ਨੂੰ ਇਸ ਵਾਰ ਵੀ ਨੁਕਸਾਨ ਜਿਹੜਾ ਵੱਡੇ ਪੱਧਰ ਦੇ ਉੱਪਰ ਹੋਣ ਵਾਲਾ ਹੈ। ਔਰ ਚਰਨਜੀਤ ਸਿੰਘ ਚੰਨੀ ਨਾਲ ਜਦੋਂ ਇਹਦੇ ਬਾਰੇ ਗੱਲਬਾਤ ਕੀਤੀ ਗਈ ਤੇ ਚਰਨਜੀਤ ਸਿੰਘ ਚੰਨੀ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਹੈ ਕਿ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਕੋਈ ਵੀ ਕਦਮ ਕਿਸੇ ਵੀ ਆਗੂ ਦੇ ਵੱਲੋਂ ਚੁੱਕਿਆ ਜਾਂਦਾ ਤੇ ਉਹਦੇ ਨਾਲ ਉਹ ਕਹਿੰਦੇ ਕਿ ਮੈਂ ਸਹਿਮਤ ਹੀ ਹਾਂ। ਮਤਲਬ ਇਹੀ ਬਿਆਨ ਹੁੰਦਾ, ਬਾਅਦ ਦੇ ਵਿੱਚ ਇਹੀ ਬਿਆਨ ਦੇਣਾ ਹੁੰਦਾ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਾਰਟੀ ਮਜ਼ਬੂਤ ਹੋਣੀ ਚਾਹੀਦੀ ਆ ਔਰ ਇਹ ਜੇ ਪਾਰਟੀ ਮਜ਼ਬੂਤ ਹੁੰਦੀ ਹੈ ਤੇ ਉਹਦੇ ਨਾਲ ਫਿਰ ਮਤਲਬ ਸਾਨੂੰ ਹੀ ਫਾਇਦਾ, ਸਾਡੀ ਪਾਰਟੀ ਮਜ਼ਬੂਤ ਹੋਏਗੀ ਤੇ ਸਾਨੂੰ ਹੀ ਫਾਇਦਾ। ਪਰ ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਦਾ ਤੁਹਾਨੂੰ ਉਹ ਬਿਆਨ ਯਾਦ ਹੋਏਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ, ਜੇ ਮੈਂ ਇੱਥੋਂ ਚੋਣ, ਤੁਸੀਂ ਚਾਹੁੰਦੇ ਹੋ ਕਿ ਮੈਂ ਇਹ ਜਿਮਨੀ ਚੋਣ ਲੁਧਿਆਣੇ ਵਾਲੀ ਜਿੱਤਾਂ ਤੇ ਮੈਨੂੰ ਤਿੰਨ ਬੰਦਿਆਂ ਦੀ ਜ਼ਰੂਰਤ ਹੈ, ਰਾਣਾ ਗੁਰਜੀਤ ਸਿੰਘ, ਸੁੰਦਰ ਸ਼ਾਮ ਅਰੋੜਾ ਔਰ ਵਿਜੇ ਇੰਦਰ ਸਿੰਗਲਾ। ਔਰ ਪਾਰਟੀ ਨੇ ਉਹਨਾਂ ਨੂੰ ਉਹ ਆਗੂ ਵੀ ਦੇ ਦਿੱਤੇ। ਮਤਲਬ ਪਹਿਲਾਂ ਹੀ ਗਰੁੱਪਿਜ਼ਮ ਸ਼ੁਰੂ ਹੋ ਗਿਆ ਸੀ ਲੁਧਿਆਣੇ ਦੇ ਵਿੱਚ। ਭਾਰਤ ਭੂਸ਼ਣ ਆਸ਼ੂ ਨੂੰ ਜਿੱਦਾਂ ਹੀ ਟਿਕਟ ਮਿਲਦੀ ਆ, ਉਸ ਤੋਂ ਬਾਅਦ ਇਹ ਜੱਗ ਜ਼ਾਹਰ ਸੀ ਕਿ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ ਦੇ ਸੰਬੰਧ ਬਹੁਤੇ ਜ਼ਿਆਦਾ ਚੰਗੇ ਨਹੀਂ। ਪਰ ਉਸ ਦੇ ਬਾਵਜੂਦ ਫਿਰ ਜਦੋਂ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਤਿੰਨ ਇਹਨਾਂ ਆਗੂਆਂ ਦੀ ਮੰਗ ਕੀਤੀ ਗਈ, ਜੇ ਮੈਂ ਚੋਣ ਜਿੱਤਣੀ ਹੈ ਤਾਂ ਮੈਨੂੰ ਇਹਨਾਂ ਦੀ ਲੋੜ ਹੈ, ਉਹ ਦੇ ਵੀ ਦਿੱਤੇ ਗਏ ਪਾਰਟੀ ਦੇ ਵੱਲੋਂ। ਧੜੇਬੰਦੀ ਉਦੋਂ ਦੀ ਸ਼ੁਰੂ ਹੈ, ਪਰ ਹੁਣ ਧੜੇਬੰਦੀ ਦੇ ਵਿੱਚ ਹੋਰ ਜਾਣੀ ਕਿ ਨਿਘਾਰ ਆਂਦਾ ਹੋਇਆ ਨਜ਼ਰ ਆ ਰਿਹਾ, ਜਿਹਦੇ ਵਿੱਚ ਚਾਰ ਚਾਰ ਆਗੂ ਦੋਵੇਂ ਧੜਿਆਂ ਦੇ ਵਿੱਚ ਆਹਮੋ ਸਾਹਮਣੇ ਹੋ ਗਏ ਨੇ। ਦੂਸਰੇ ਪਾਸੇ ਆਗੂਆਂ ਦੇ ਲਈ ਇਹ ਲੁਧਿਆਣਾ ਦੀ ਚੋਣ ਵਕਾਰੀ ਹੋਣ ਵਾਲੀ ਹੈ। ਦੇਖਣਾ ਹੋਏਗਾ ਕਿ ਅੰਦਰੂਨੀ ਤੌਰ ਦੇ ਉੱਤੇ ਕਾਂਗਰਸ ਦੇ ਵਿੱਚ ਸ਼ੁਰੂ ਹੋਈ ਇਹ ਜੰਗ ਕਿੰਨੇ ਦਿਨਾਂ ਤੱਕ ਚੱਲੇਗੀ ਔਰ ਭਾਰਤ ਭੂਸ਼ਣ ਆਸ਼ੂ ਨੂੰ ਉਹਨਾਂ ਦੀ ਜਿੱਤ ਦੇ ਵਿੱਚ ਸਹਿਯੋਗੀ ਬਣੇਗੀ ਜਾਂ ਫਿਰ ਭਾਰਤ ਭੂਸ਼ਣ ਆਸ਼ੂ ਨੂੰ ਨੁਕਸਾਨ ਇਹ ਧੜੇਬੰਦੀ ਜਿਹੜੀ ਹੈ ਲੁਧਿਆਣੇ ਦੇ ਵਿੱਚ ਕਰ ਸਕਦੀ ਹੈ, ਉਹ ਦੇਖਣਾ ਹੋਏਗਾ। ਪਿਛਲੇ ਕਾਫੀ ਦਿਨਾਂ ਤੋਂ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਘੱਲੂਘਾਰਾ ਦਿਵਸ ਯਾਨੀ ਕਿ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਕੌਮ ਦੇ ਨਾਮ ਸੰਦੇਸ਼ ਜਾਰੀ ਕੀਤਾ ਜਾਣਾ ਹੈ, ਉਸ ਸੰਦੇਸ਼ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਅਸੀਂ ਨਹੀਂ ਦੇਣ ਦੇਵਾਂਗੇ। ਇਹ ਟਕਸਾਲ ਦੇ ਵੱਲੋਂ, ਦਮਦਮੀ ਟਕਸਾਲ ਦੇ ਮੁੱਖ ਆਗੂ ਬਾਬਾ ਹਰਨਾਮ ਸਿੰਘ ਧੁੰਮਾ ਹੋਣਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਸੀਂ ਇਹ ਹਰਗਿਜ਼ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਜਿਸ ਜਥੇਦਾਰ ਨੂੰ ਕੌਮ ਮੰਨਦੀ ਹੀ ਨਹੀਂ, ਕੌਮ ਦੇ ਮੱਥੇ ਦੇ ਉੱਤੇ ਥੋਪਿਆ ਗਿਆ ਹੈ, ਅਸੀਂ ਉਹਨਾਂ ਤੋਂ ਇਹ ਐਕਸੈਪਟ ਨਹੀਂ ਕਰਦੇ ਕਿ ਉਹ ਜਾ ਕੇ ਉਸ ਟਾਈਮ, ਉਸ ਦਿਨ ਕੌਮ ਦੇ ਨਾਮ ਕੋਈ ਹੁਕਮ ਸੁਣਾਉਣ, ਮਤਲਬ ਕੋਈ ਵੀ ਸੰਦੇਸ਼ ਜਿਹੜਾ ਉਹ ਜਾਰੀ ਕਰਨ ਜਾਂ ਸੰਦੇਸ਼ ਦਾ ਐਲਾਨ ਕਰਨ। ਉਹਨਾਂ ਨੇ ਵਿਰੋਧ ਦਾ ਐਲਾਨ ਕੀਤਾ ਹੋਇਆ ਸੀ ਔਰ ਉਸ ਨੂੰ ਦੇਖਦੇ ਹੋਏ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬੀਤੇ ਕੱਲ ਟਕਸਾਲ ਮੁਖੀ ਦੇ ਨਾਲ ਜਾ ਕੇ ਗੱਲਬਾਤ ਕੀਤੀ ਗਈ ਔਰ ਗੱਲਬਾਤ ਕਰਦਿਆਂ 1.5 ਘੰਟੇ ਦੇ ਕਰੀਬ ਇਹ ਬੰਦ ਕਮਰਾ ਬੈਠਕ ਹੋਈ ਔਰ ਬੈਠਕ ਤੋਂ ਬਾਅਦ ਬਾਬਾ ਹਰਨਾਮ ਸਿੰਘ ਧੁੰਮਾ ਹੋਣਾਂ ਦੇ ਵੱਲੋਂ ਮੀਡੀਆ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ, ਉਹਨਾਂ ਨੇ ਕਿਹਾ ਕਿ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗੈਰ ਪ੍ਰਮਾਣਿਤ ਜਥੇਦਾਰ ਕੌਮ ਦੇ ਨਾਂ ਸੰਦੇਸ਼ ਜੇ ਦਿੰਦਾ ਹੈ ਤਾਂ ਉਸ ਦਾ ਵਿਰੋਧ ਹੋਣਾ ਸੁਭਾਵਿਕ ਹੈ। ਇਹ ਬਾਬਾ ਹਰਨਾਮ ਸਿੰਘ ਧੁੰਮਾ ਹੋਣਾਂ ਦੇ ਵੱਲੋਂ ਬੀਤੇ ਕੱਲ ਜ਼ਿਕਰ ਕਰ ਦਿੱਤਾ ਗਿਆ ਇਹ ਮੀਟਿੰਗ ਤੋਂ ਬਾਅਦ। ਮਤਲਬ ਕਿ ਜਿਹੜੀ ਕੱਲ ਮੀਟਿੰਗ ਹੋਈ ਹੈ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਬਾਬਾ ਹਰਨਾਮ ਸਿੰਘ ਧੁੰਮਾ ਹੋਣਾਂ ਦੇ ਵਿਚਕਾਰ 1.5 ਘੰਟਾ ਜਿਹੜੀ ਬੈਠਕ ਚੱਲੀ ਹੈ, ਉਹ ਬੇਸਿੱਟਾ ਰਹੀ ਹੈ। ਮਤਲਬ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲੈਣ ਦੇ ਵਿੱਚ ਕਾਮਯਾਬ ਨਹੀਂ ਹੋਏ ਔਰ ਹਰਨਾਮ ਸਿੰਘ ਧੁੰਮਾ ਹੋਣਾਂ ਦੇ ਵੱਲੋਂ ਜਦੋਂ ਬਾਅਦ ਦੇ ਵਿੱਚ ਉਹਨਾਂ ਨੇ ਇਹ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਗੈਰ ਪ੍ਰਮਾਣਿਤ ਜਥੇਦਾਰ ਸਿੱਖ ਕੌਮ ਦੇ ਨਾਂ ਸੰਦੇਸ਼ ਦਿੰਦਾ ਹੈ ਤਾਂ ਇਹਦਾ ਵਿਰੋਧ ਹੋਣਾ ਸੁਭਾਵਿਕ ਹੈ। ਜੇਕਰ ਵਿਰੋਧ ਹੁੰਦਾ ਹੈ ਤੇ ਸਥਿਤੀ ਵਿਗੜ ਸਕਦੀ ਹੈ। ਇਹ ਬਾਬਾ ਹਰਨਾਮ ਸਿੰਘ ਧੁੰਮਾ ਹੋਣਾ ਦੇ ਵੱਲੋਂ ਕੱਲ ਇਹ ਗੱਲ ਕਹੀ ਗਈ ਹੈ। ਉਹਨਾਂ ਨੇ ਕਿਹਾ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਮੁੱਚੀ ਸਿੱਖ ਕੌਮ ਨੇ ਮਾਨਤਾ ਨਹੀਂ ਦਿੱਤੀ ਹੈ ਔਰ ਉਹ ਕੌਮ ਤੋਂ ਪ੍ਰਮਾਣਿਤ ਜਥੇਦਾਰ ਨਹੀਂ ਹੈ, ਇਸ ਕਰਕੇ ਉਹ ਸੰਦੇਸ਼ ਜਿਹੜਾ ਕੌਮ ਦੇ ਨਾਮ ਤੇ ਨਹੀਂ ਦੇ ਸਕਦੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਕਿ ਉਹ ਕੌਮ ਦੇ ਪ੍ਰਮਾਣਿਤ ਜਥੇਦਾਰਾਂ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਜੋਂ ਸੇਵਾ ਸੌਂਪਣ। ਮਤਲਬ ਉਹ ਜਿਹੜੇ ਬਿਆਨ ਦੇ ਉੱਪਰ ਜਿਸ ਦਿਨ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਲਗਾਇਆ ਗਿਆ ਸੀ, ਜਿਸ ਬਿਆਨ ਦੇ ਉੱਪਰ ਬਾਬਾ ਹਰਨਾਮ ਸਿੰਘ ਧੁੰਮਾ ਪਹਿਲੇ ਦਿਨ ਅੜੇ ਹੋਏ ਸੀ, ਅੱਜ ਵੀ ਉਸੇ ਬਿਆਨ ਦੇ ਉੱਪਰ ਉਹ ਅੜੇ ਹੋਏ ਨੇ ਕਿ ਅਸੀਂ ਨਹੀਂ ਮੰਨਦੇ, ਅਸੀਂ ਪ੍ਰਮਾਣਿਤ ਜਥੇਦਾਰ ਨਹੀਂ ਮੰਨਦੇ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ, ਇਸ ਕਰਕੇ ਪ੍ਰਮਾਣਿਤ ਜਥੇਦਾਰ ਲਾਇਆ ਜਾਵੇ, ਉਹਨੂੰ ਹੀ ਸੇਵਾ ਸੌਂਪੀ ਜਾਵੇ। ਔਰ ਉਹਨਾਂ ਨੇ ਕਿਹਾ ਕਿ ਸਪਸ਼ਟ ਕਰ ਦਿੱਤਾ ਉਹਨਾਂ ਨੇ, ਕਹਿੰਦੇ ਜੇ ਦਮਦਮੀ ਟਕਸਾਲ 6 ਜੂਨ ਨੂੰ ਘੱਲੂਘਾਰਾ ਦਿਵਸ ਮੌਕੇ ਕਿਸੇ ਵੀ ਤਰ੍ਹਾਂ ਦੇ ਟਕਰਾਅ ਦੇ ਹੱਕ ਦੇ ਵਿੱਚ ਨਹੀਂ ਹੈ, ਪਰ ਉਹਦੇ ਲਈ ਸ਼੍ਰੋਮਣੀ ਕਮੇਟੀ ਦੇ ਨਾਲ ਕਦੇ ਵੀ ਉਹ ਟਕਰਾਅ ਨਹੀਂ ਚਾਹੁੰਦੇ, ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਕੋਈ ਸਹੀ ਫੈਸਲਾ ਜਿਹੜਾ ਲੈਣਾ ਚਾਹੀਦਾ ਹੈ। ਦੂਸਰੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤੇ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਇਹ ਕਿ ਦਮਦਮੀ ਟਕਸਾਲ ਦੇ ਮੁਖੀ ਦੇ ਨਾਲ ਉਹ ਜਿਹੜੀ ਬੈਠਕ ਹੋਈ ਹੈ ਬੜੇ ਸੁਖਾਵੇਂ ਢੰਗ ਦੇ ਵਿੱਚ ਹੋਈ ਹੈ ਔਰ ਉਹਨਾਂ ਨੇ ਕਿਹਾ ਕਿ ਇੱਕ ਦੋ ਦਿਨਾਂ ਦੇ ਵਿੱਚ ਸਾਰਥਿਕ ਹੱਲ ਜਿਹੜਾ ਸਾਰਥਕ ਹੱਲ ਅਸੀਂ ਲੱਭ ਲਾਂਗੇ। ਮਤਲਬ ਉਹਨਾਂ ਨੂੰ ਹੱਲ ਲੱਭਣ ਦੇ ਲਈ ਕਿਹਾ ਗਿਆ। ਹੱਲ ਕੀ ਲੱਭਣ ਦੇ ਲਈ ਕਿਹਾ ਗਿਆ? ਕੁਝ ਆਪਸ਼ਨਾਂ ਵੀ ਜਿਹੜੀਆਂ ਉਹ ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਨੇ ਦਿੱਤੀਆਂ। ਉਹਨਾਂ ਨੇ ਕਿਹਾ ਕਿ ਇੱਕ ਤਾਂ ਦਮਦਮੀ ਟਕਸਾਲ ਸਿੱਖ ਕੌਮ ਦੇ ਸਤਿਕਾਰਕ ਜਥੇਬੰਦੀ ਹੈ, ਇਹ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਕਿਹਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਕਦੇ ਵੀ ਉਹਨਾਂ ਦੇ ਨਾਲ ਟਕਰਾਅ ਨਹੀਂ ਚਾਹੁੰਦੀ, ਦਮਦਮੀ ਟਕਸਾਲ ਦੇ ਨਾਲ ਸ਼੍ਰੋਮਣੀ ਕਮੇਟੀ ਜਿਹੜੀ ਕਦੇ ਟਕਰਾਅ ਨਹੀਂ ਚਾਹੁੰਦੀ। ਔਰ ਟਕਸਾਲ ਦੇ ਵੱਲੋਂ ਕੁਝ ਉਹਨਾਂ ਨੂੰ ਕਹਿ ਸਕਦੇ ਹੋ ਤੁਸੀਂ ਹਦਾਇਤਾਂ ਦਿੱਤੀਆਂ ਗਈਆਂ ਨੇ, ਟਕਸਾਲ ਦੇ ਵੱਲੋਂ ਕੁਝ ਸੁਝਾਅ ਦਿੱਤੇ ਗਏ ਨੇ, ਹਦਾਇਤਾਂ ਨਹੀਂ ਕਵਾਂਗੇ ਉਹਨੂੰ, ਸੁਝਾਅ ਕਵਾਂਗੇ, ਸੌਰੀ, ਸੁਝਾਅ ਦਿੱਤੇ ਗਏ ਨੇ। ਇਹ ਸੁਝਾਅ ਇਹ ਦਿੱਤੇ ਗਏ ਨੇ ਕਿ ਜਥੇਦਾਰ ਗੜਗੱਜ ਦੀ ਥਾਂ ਦੇ ਉੱਤੇ ਸ਼੍ਰੀ ਹਰਮੰਦਰ ਸਾਹਿਬ ਦੇ ਗ੍ਰੰਥੀ ਸਾਹਿਬਾਨ ਅਤੇ ਸ਼੍ਰੀ ਅਕਾਲ ਤਖਤ ਦੇ ਮੁੱਖ ਗ੍ਰੰਥੀ ਵੀ ਸਿੱਖ ਕੌਮ ਦੇ ਨਾਂ ਦੇ ਉੱਤੇ ਸੰਦੇਸ਼ ਜਾਰੀ ਕਰ ਸਕਦੇ ਨੇ। ਮਤਲਬ ਟਕਸਾਲ ਕਹਿੰਦੀ ਹੈ ਕਿ ਅਸੀਂ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ ਅਸੀਂ ਪ੍ਰਮਾਣਿਤ ਜਥੇਦਾਰ ਨਹੀਂ ਮੰਨਦੇ। ਕੌਮ ਦੇ ਨਾਲ ਸੰਦੇਸ਼ ਵੀ ਦੇਣਾ ਹੈ 6 ਤਰੀਕ ਨੂੰ ਘੱਲੂਘਾਰੇ ਦਿਵਸ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਸੰਦੇਸ਼ ਦੇਣਾ ਹੈ ਉਹ ਕਾਰਜਕਾਰੀ ਜਥੇਦਾਰ ਦੀ ਥਾਂ ਦੇ ਉੱਤੇ ਉਹਨਾਂ ਨੇ ਕਿਹਾ, ਸੁਝਾਅ ਦਿੱਤਾ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਗ੍ਰੰਥੀ ਸਹਿਬਾਨ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਗ੍ਰੰਥੀ ਦੇ ਵੱਲੋਂ ਵੀ ਸਿੱਖ ਕੌਮ ਦੇ ਨਾਮ ਤੇ ਸੰਦੇਸ਼ ਦਿੱਤਾ ਜਾ ਸਕਦਾ ਹੈ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ ਜਾ ਸਕਦਾ ਹੈ, ਉਹ ਕਰ ਸਕਦੇ ਨੇ। ਤੇ ਜੇ ਅਜਿਹਾ ਹੁੰਦਾ ਹੈ ਤੇ ਫਿਰ ਟਕਰਾਅ ਤੋਂ ਬਚਿਆ ਜਾ ਸਕਦਾ ਹੈ। ਇਹ ਟਕਸਾਲ ਦੇ ਵੱਲੋਂ ਸੁਝਾਅ ਜਿਹੜਾ ਹੈ ਉਹ SGPC ਨੂੰ ਦਿੱਤਾ ਗਿਆ ਹੈ।
ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸ਼੍ਰੋਮਣੀ ਕਮੇਟੀ ਦੇ ਵੱਲੋਂ ਦਮਦਮੀ ਟਕਸਾਲ ਵੱਲੋਂ ਦਿੱਤੇ ਗਏ ਸੁਝਾਅ ਤੇ ਕੋਈ ਕਾਰਵਾਈ ਹੁੰਦੀ ਹੈ ਤਾਂ 6 ਜੂਨ ਦਾ ਜਿਹੜਾ ਦਿਨ ਹੈ ਉਹ ਸੁਖਾਵੇਂ ਮਾਹੌਲ ਦੇ ਵਿੱਚ ਲੰਘਣ ਦੀ ਸੰਭਾਵਨਾ ਹੈ। ਮਤਲਬ ਨਾਲ ਇਹ ਵੀ ਗੱਲ ਕਹਿ ਦਿੱਤੀ ਗਈ ਹੈ। ਫਿਲਹਾਲ ਇਸ ਮਾਮਲੇ ਸੰਬੰਧੀ ਅਗਲਾ ਫੈਸਲਾ ਸ਼੍ਰੋਮਣੀ ਅਕਾਲੀ SGPC ਦੇ ਵੱਲੋਂ ਕੀਤਾ ਜਾਣਾ ਹੈ ਔਰ SGPC ਦੇ ਵੱਲੋਂ ਇਹ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਅਸੀਂ ਜਲਦ ਹੀ ਇਹਦੇ ਉੱਤੇ ਕੋਈ ਸਾਰਥਕ ਹੱਲ ਜਿਹੜਾ ਉਹ ਲੱਭਣ ਦੀ ਅਸੀਂ ਉਮੀਦ ਕਰਦੇ ਹਾਂ ਔਰ ਉਮੀਦ ਹੈ ਕਿ 6 ਜੂਨ ਨੂੰ ਕਿਸੇ ਵੀ ਤਰੀਕੇ ਦਾ ਟਕਰਾਅ ਜਿਹੜਾ ਹੈ ਉਹ ਟਕਸਾਲ ਦੇ ਵੱਲੋਂ ਨਹੀਂ ਕੀਤਾ ਜਾਏਗਾ। ਉਹ ਤਾਂ ਨਹੀਂ ਕੀਤਾ ਜਾਏਗਾ, ਜਿਹੜੇ ਟਕਸਾਲ ਦੇ ਵੱਲੋਂ ਸੁਝਾਅ ਦਿੱਤੇ ਗਏ ਨੇ ਉਹਨਾਂ ਸੁਝਾਵਾਂ ਦੇ ਉੱਪਰ ਜੇਕਰ SGPC ਗੌਰ ਕਰਦੀ ਹੈ ਤੇ ਇਸ ਟਕਰਾਅ ਤੋਂ ਬਚਿਆ ਜਾ ਸਕਦਾ ਹੈ। ਪਰ ਬੈਠਕ ਜਿਹੜੀ ਹੈ ਸੁਖਾਵੇਂ ਢੰਗ ਦੇ ਵਿੱਚ ਹੋਈ ਆ, ਪਰ ਉਸ ਦੇ ਬਾਵਜੂਦ ਵੀ ਦਮਦਮੀ ਟਕਸਾਲ ਜਿਹੜੀ ਹੈ ਉਹਦੇ ਵੱਲੋਂ ਇਹ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਜੇ SGPC ਟਕਰਾਅ ਨਹੀਂ ਚਾਹੁੰਦੀ ਤੇ ਇਹਨਾਂ ਸੁਝਾਵਾਂ ਦੇ ਉੱਪਰ ਕੰਮ ਜ਼ਰੂਰ ਕਰ ਲਏ ਜਾਣ ਔਰ ਪ੍ਰਮਾਣਿਤ ਜਥੇਦਾਰ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣੇ ਚਾਹੀਦੇ ਨੇ। ਸੋ ਹੁਣ ਦੇਖਣਾ ਹੋਏਗਾ ਕਿ 6 ਜੂਨ ਨੂੰ ਕੀ ਕੁਛ ਹੁੰਦਾ ਹੈ। ਸੋ ਇਹ ਸੀ ਤਮਾਮ ਅੱਜ ਦੀਆਂ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।